ਜੇ ਕਿਸੇ ਨੂੰ ਵੀ ਕੋਈ ਭਿਆਨਕ ਰੋਗ ਲੱਗਾ, ਵੀ ਮੈਨੂੰ ਪਤਾ ਲੱਗਾ ਵੀ ਮੈਨੂੰ ਬਹੁਤ ਭਿਆਨਕ ਦੁੱਖ ਲੱਗ ਗਿਆ, ਇਹਦਾ ਇਲਾਜ ਹੈ ਨਹੀਂਗਾ, ਜਿੱਥੇ ਵੀ ਕਿਤੇ
ਕਿਸੇ ਦੀ ਅਰਦਾਸ ਨਹੀਂ ਕਰਨੀ ਚਾਹੀਦੀ, ਤੁਸੀਂ ਇਹ ਕਹਿਣਾ ਚਾਹ ਰਹੇ?
ਤੁਹਾਡੀ ਅਰਦਾਸ ਕੀਤੀ ਕਬੂਲ ਹੋਣੀ ਆ, ਕੋਈ ਦੂਸਰੇ ਜੀ ਦੀ ਅਰਦਾਸ ਪ੍ਰਮਾਤਮਾ ਕਬੂਲ ਨਹੀਂ ਕਰਦਾ। ਜੇ ਕੋਈ ਉੱਚੀ ਅਵਸਥਾ 'ਚ ਜਾ ਕੇ ਅਰਦਾਸ ਕਰੂਗਾ ਵੀ ਤੇ ਉਹ ਉਹ ਜਿਹੜਾ
ਅਗਲਾ ਸਵਾਲ ਇਹ ਆ ਵੀ ਅਰਦਾਸ ਕਰਨੀ ਕਿਵੇਂ ਚਾਹੀਦੀ ਆ?
ਭਗਤੀ ਵਾਹਿਗੁਰੂ ਜੀ ਕਰਨੀ ਸੌਖੀ ਆ ਤੇ ਸਾਂਭਣੀ ਬਹੁਤ ਔਖੀ ਆ ਕਲਯੁਗ ਦੇ ਸਮੇਂ 'ਚ। ਰੱਬ ਦੇ ਨਾਂ ਦੇ ਵਿੱਚ ਵੀ ਇੱਕੋ ਹੀ ਚੀਜ਼ ਦਾ ਪਰਹੇਜ਼ ਕਰਨਾ।
ਕਹਿੰਦੇ ਰੱਬ ਐਡਾ ਸੈਲਫਿਸ਼ ਆ ਵੀ ਜਿਹੜਾ ਉਹ ਆਪਦਾ ਨਾਮ ਜਪਾਉਂਦਾ ਵੀ ਜੇ ਤੁਸੀਂ ਮੇਰਾ ਨਾਮ ਜਪੋਗੇ ਮੈਂ ਤੁਹਾਨੂੰ ਫੇਰ ਮੁਕਤੀ ਦੇਵਾਂਗਾ।
ਆਪਾਂ ਉਹਦੀ ਸੇਵਾ ਕੀ ਕਰ ਸਕਦੇ ਆ, ਛੋਟੇ ਮੋਟੇ ਜੀਵ, ਉਹਦੀ ਸੇਵਾ ਉਹਦਾ ਇੱਕ ਚੋਜ ਆ। ਜਦੋਂ ਤੁਹਾਡੇ ਵਿਚਾਰ ਖਤਮ ਹੋ ਗਏ, ਤੁਸੀਂ ਸੌਂ ਗਏ। ਸੌਂ ਗਏ ਮੀਨਸ ਆਪਾਂ ਉਹਨੂੰ ਸੌਂ ਗਏ ਕਹਿੰਦੇ ਆ, ਗੁਰਬਾਣੀ ਚ ਉਹਨੂੰ ਸਮਾਧੀ ਕਹਿੰਦੇ ਆ।
ਨੀਂਦ 'ਚ ਜਾਣਾ ਸਮਾਧੀ ਹੁੰਦਾ ਜੀ? ਕਿਵੇਂ ਹੁੰਦਾ ਨੀਂਦ 'ਚ ਜਾਣਾ ਸਮਾਧੀ?
ਤੇ ਮਾਲਕ ਦੇ ਕੋਲ ਸਮਾਧੀ 'ਚ ਜਾਣ ਦਾ ਇੱਕੋ ਹੀ ਰਸਤਾ ਵਾ।
ਸਮਾਧੀ 'ਚ ਅੱਗੇ ਬੰਦਾ ਜਾਗਦਾ ਵੀ ਆ ਨੀਂਦ 'ਚ ਜਾ ਕੇ ਜਾਂ ਨਹੀਂ?
ਮਾਲਕ ਨੇ ਤੁਹਾਡੇ ਮਨ ਨੂੰ ਉਠਾਉਣਾ ਵਾ, ਜਗਾਉਣਾ ਵਾ। ਤੁਹਾਡਾ ਸੁਖਮ ਮਨ, ਸੁਖਮ ਨੇਤਰ, ਸੁਖਮ ਕੰਨ ਜਿਹੜੇ ਇਸ ਟਾਈਮ ਤੇ ਸੁੱਤੇ ਪਏ ਆ। ਦੇ ਵਿੱਚ।
ਮੈਂ ਉਹੀ ਤਾਂ ਪੁੱਛ ਰਿਹਾ ਨਾ ਜੀ, ਮਤਲਬ ਕੋਈ ਜਾਗਰਤ ਅਵਸਥਾ ਵੀ ਹੁੰਦੀ ਹੋਊਗੀ, ਕੋਈ ਅੰਤਰਜਾਮਤਾ ਹੁੰਦੀ ਹੋਊਗੀ, ਕੋਈ ਧਿਆਨ ਲੱਗਦਾ ਹੋਊਗਾ। ਫਿਰ ਜਿਹੜੇ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਸੌਣਾ ਹੀ ਸਮਾਧੀ ਹੈ, ਫਿਰ ਜਿਹੜੇ ਉਹ ਏਦਾਂ ਪਲਾਥੀ ਚੌਂਕੜੇ ਮਾਰ-ਮਾਰ ਬਹਿੰਦੇ ਸੀਗੇ, ਉਹ ਫਿਰ ਬਿਨਾਂ ਗੱਲ ਤੋਂ ਹੀ ਬਹਿੰਦੇ ਰਹੇ, ਉਹਨਾਂ ਨੂੰ ਨਹੀਂ ਪਤਾ ਸੀ ਇਸ ਚੀਜ਼ ਦਾ?